ਅਮਿਤ ਦੀ 26/11 ਨੂੰ ਇੱਕ ਬੱਚਾ ਗੋਲੂ ਆ ਉਹਦੀ ਪਲੱਥ ਏਰੀਆ ਵਿੱਚੋਂ ਡੈਡ ਬੋਡੀ ਮਿਲੀ ਸੀਗੀ ਕੋਈ ਨੌਕਸਲ ਦਾ ਬੱਚਾ ਹੋਗਾ ਉਹ ਡੈਡ ਬੋਡੀ ਮਿਲਣ ਤੋਂ ਬਾਅਦ ਇਮੀਡੀਏਟਲੀ ਉਹਦੇ ਫਾਦਰ ਦਿਨੋਦ ਦੇ ਬਿਆਨ ਦੇ ਆਧਾਰ ਤੇ ਕੇਸ ਰਜਿਸਟਰ ਕੀਤਾ ਜੋ ਬੰਦਿਆ ਧਰਾਮ ਸਿੰਘਾ 103 238 ਬੀਐਨਐਸ ਦੋਸਤੋਂ ਬਾਅਦ ਐਸਐਸਪੀ ਸਾਹਿਬ ਵੱਲੋਂ ਜੋ ਮੌਕਾ ਦੇਖਿਆ ਗਿਆ ਦਿਸ਼ਾ ਨਿਰਦੇਸ਼ ਦਿੱਤੇ ਗਏ ਉਹਦੇ ਆਧਾਰ ਤੇ ਜੋ ਟੀਮਾਂ ਗਠਿਤ ਕੀਤੀਆਂ ਗਈਆਂ ਉਹਦੇ ਵਿੱਚ ਡੀਐਸਪੀ ਫਲਤ ਕਰਨੈਲ ਸਿੰਘ ਜੀ ਸੀਗੇ ਔਰ ਐਸਐਸਓ ਫਲਤ ਸੀ ਇਹ ਕਪੂਤਲਾ ਇਹਨਾਂ ਦੀਆਂ ਟੀਮਾਂ ਵਕ ਵਕ ਡਾਇਰੈਕਸ਼ਨ ਦੇ ਕੇ ਗਠਿਤ ਕੀਤੀਆਂ ਗਈਆਂ ਔਰ ਇਹਦੇ ਵਿੱਚ ਜੋ ਹਿਊਮਨ ਅਤੇ ਟੈਕਨੀਕਲ ਐਵੀਡੈਂਸ ਸੀਗੀ ਉਹਦੇ ਆਧਾਰ ਤੇ ਇੱਕ ਲੜਕਾ ਸਾਹਿਬ ਹੈ ਉਹ ਇਹਦੇ ਵਿੱਚ ਆਇਡੈਂਟੀਫਾਈ ਕੀਤਾ ਗਿਆ ਕਿ ਇਹ ਬੰਦਾ ਇਹਦੇ ਮਰਡਰ ਦੇ ਪਿੱਛੇ ਹੋ ਸਕਦਾ ਹੈਗਾ ਔਰ ਉਹਦੇ ਨਾਲ ਤੇ ਤਫ਼ਤੀਸ਼ ਜਦੋਂ ਅਸੀਂ ਸ਼ੁਰੂ ਕੀਤੀ ਤੌਰ 'ਤੇ ਇਸ ਬੰਦਾ ਦੇ ਬਾਰੇ ਸ਼ੋਰ ਹੋਇਆ ਔਰ ਇਹ ਬੰਦਾ ਜਿਹੜਾ ਸੀ ਭੱਜ ਕੇ ਵਾਰਾਨਸੀ ਉੱਤਰ ਪ੍ਰਦੇਸ਼ ਵਿੱਚ ਚਲਾ ਗਿਆ ਸੀਗਾ ਜਿੱਤੋਂ ਬਾਅਦ ਅਸੀਂ ਟੀਮਾਂ ਬਣਾ ਕੇ ਵਾਰਾਨਸੀ ਉੱਤਰ ਪ੍ਰਦੇਸ਼ ਆਜਮਗੜ ਜਿਹੜੀਆਂ ਉਹ ਭੇਜੀਆਂ ਔਰ ਇਹ 16 ਤਰੀਕ ਨੂੰ ਇਹ ਬੱਚਾ ਨੂੰ आजमगढ़ ਤੋਂ ਆਪਣੇ ਜਿਹੜਾ ਇਹਦਾ ਸੌਰਾਕਰ ਹੈਗਾ ਫੂਲਪੁਰ ਉੱਥੋਂ ਮਿਲਿਆ ਉੱਥੋਂ ਅਸੀਂ ਇਹਦੀ ਅरेस्ट ਕੀਤੀ ਹੈਗੀ ਆ ਫੂਲਪੁਰ ਯੂਪੀ ਤੋਂ ਔਰ ਇਹਨੂੰ ਅਸੀਂ ਲੈ ਕੇ ਇੱਥੇ ਕੋਰਟ ਚ ਪੇਸ਼ ਕੀਤਾ ਇਹਦਾ ਰਿਮਾਂਡ ਲਿਆ ਹੈਗਾ ਜਿਹੜੀ ਨੈਕਸਟ ਤਫ਼ਤੀਸ਼ ਆ ਉਹ ਅਸੀਂ ਇਹਦੀ ਕਰ ਰਹੇ ਹਾਂ ਜੋ ਵਜਰ ਅਸਨ ਤੋਂ ਤੱਕ ਸਾਨੂੰ ਤਫ਼ਤੀਸ਼ ਵਿੱਚ ਇਹਦੀ ਪਤਾ ਲੱਗਾ ਕੋਈ ਪਤਾ ਲੱਗਾ ਹੈ ਕਿ ਇਹ ਬੱਚਾ ਜਿਹੜਾ ਸੀਗਾ 8-9 ਸਾਲ ਦਾ ਇਹ ਕਰੋ ਦੁਕਾਨ ਤੇ ਕੁਝ ਸਮਾਨ ਲੈਣ ਗਿਆ ਸੀਗਾ ਇਹ ਜਿਹੜਾ ਸਾਹਿਬ ਹੈਗਾ ਇਹਨੂੰ ਗਰ ਲਗਾ ਕੇ ਨਾਲ ਲੈ ਗਿਆ ਕੁਝ ਦੇ ਕੇ ਔਰ ਇਹਦੇ ਨਾਲ ਉਹਨੇ ਬਦਫੈਲੀ ਕਰਨ ਦੀ ਕੋਸ਼ਿਸ਼ ਕੀਤੀ ਔਰ ਇਹਨੂੰ ਜਦੋਂ ਇਹ ਆਪਣੇ ਮਕਸਦ ਵਿੱਚ ਕਾਮਯਾਬ ਨਹੀਂ ਹੋਇਆ ਤੇ ਇਹਨੂੰ ਪਤਾ ਲੱਗਾ ਕਿ ਮੈਨੂੰ ਇਹ ਕਰ ਜਾ ਕੇ ਐਕਸਪੋਜ਼ ਕਰੇਗਾ ਦੱਸੇਗਾ ਤੇ ਇਹਦਾ ਗਲਾ ਕੁੱਟ ਕੇ ਇਹਨੇ ਮਾਰ ਦਿੱਤਾ ਸੀਗਾ ਉਹਨੂੰ ਇਹਦੀ ਬੱਚੇ ਦੀ 8-9 ਸਾਲ ਦੀ ਉਮਰ ਹੈਗਾ ਗੋਲੂਏ ਦਾ ਨਾਮ ਸੀਗਾ ਵਿਦਾ ਅਸੀਂ ਅरेस्ट ਕੀਤਾ ਹੈਗਾ ਇਹਦਾ ਰਿਮਾਂਡ ਸਾਡੇ ਕੋਲ ਚੱਲ ਰਿਹਾ ਹੈ ਇਹਦੀ ਹੋਰ ਅਸੀਂ ਤਫ਼ਤੀਸ਼ ਕਰ ਰਹੇ ਹਾਂ ਇਸ ਤੋਂ ਬਾਅਦ ਜੋ ਤਫ਼ਤੀਸ਼ ਵਿੱਚ ਆਇਆ ਉਹ ਤੁਹਾਨੂੰ ਸੇਅਰ ਕਰਾਂਗੇ ਥੈਂਕ ਯੂ ਸੋ ਮਚ ਸਰ ਪੀੜਿਤ ਪਰਵਾਰ ਦੀ ਇਸ ਮੁੰਡੇ ਨਾਲ ਕੋਈ ਨਿੱਤੇਦਾਰੀਆਂ ਜਾਂ ਇਹ ਕੀ ਪਰਿਵਾਰ ਦੋਨੇ ਪਰਿਵਾਰ ਜਿਹੜੇ ਹੈਗੇ ਯੂਪੀ ਦੇ ਰਹਿਣ ਵਾਲੇ ਹੈਗੇ ਇਹ ਇਕੱਠੇ ਆ ਕੇ ਉੱਥੋਂ ਰਹਿੰਦੇ ਸੀਗੇ ਇੱਥੇ ਇਕੱਠੇ ਝੁੱਗੀਆਂ ਦੇ ਵਿੱਚ ਰਹਿੰਦੇ ਸੀਗੇ ਔਰ ਖੇਤਾਂ ਵਿੱਚ ਕੰਮ ਵਗੈਰਾ ਕਰਦੇ ਸੀਗੇ ਇਹਦਾ ਕੋਈ ਕ੍ਰਿਮੀਨਲ ਬੈਕਗ੍ਰਾਉਂਡ ਇਹਦੇ ਤੂੰ ਉੱਥੋਂ ਪਿੰਤੋਂ ਜਦੋਂ ਸਾਡੀ ਟੀਮ ਗਈ ਹੈ ਤਾਂ ਉੱਥੋਂ ਪਤਾ ਲੱਗਾ ਕਿ ਇਹ ਨਟੋਰੀਅਸ ਟਾਈਪ ਦੇ ਸੀਗਾ ਪਰ ਇਹਦਾ ਸਾਮ ਕੇਸ ਅਜੇ ਤੱਕ ਸਾਡੇ ਸਾਹਮਣੇ ਨਹੀਂ ਆਇਆ ਕੋਈ ਫੇਰ ਵੀ ਅਸੀਂ ਜਿਹੜਾ ਲੋਕਲ ਉੱਥੇ ਦਾ ਪੁਲਿਸ ਸਟੇਸ਼ਨ ਨਾ ਉਹਦੇ ਨਾਲ ਪਤਾ ਕਰ ਰਹੇ ਹਾਂ ਵੀ ਇਹਦੇ ਖਿਲਾਫ ਕੋਈ ਪਰਚਾ ਤਾਂ ਇਸ ਤਰ੍ਹਾਂ ਸਰ ਇਹਨੂੰ 1 ਮਹੀਨਾ ਲੱਗ ਗਿਆ ਇਹਨੂੰ ਇਹ ਭੱਜਦਾ ਰਿਹਾ ਹੈ ਦਾ ਪੁਲਿਸ ਟੀਮ ਲਗਾਤਾਰ ਹਾਂਜੀ ਕਿਉਂਕਿ ਇਹ ਵਾਰਾਨਸੀ ਸੀਗਾ ਨਾ ਵਾਰਾਨਸੀ ਆਜਮਗੜ੍ਹ ਫੂਲਪੁਰ ਉਧਰਲੇ ਪਾਸੇ ਜਿੰਨੇ ਇਹਨਾਂ ਦੇ ਰਿਸ਼ਤੇਦਾਰੀਆਂ ਸੀਗੀਆਂ ਉਨੇ ਦੇ ਵਿੱਚ ਇਹਦੀ ਅਸੀਂ ਭਾਲ ਕਰਦੇ ਨੇ ਠੀਕ ਹੈ ਔਰ ਲਾਸਟ ਵਿੱਚ ਜਿਹੜੇ ਐਸਐਚਓ ਬਲੱਟ ਤੇ ਡੀਐਸਪੀ ਬਲੱਟ ਜਿਹੜੀ ਇਹਨਾਂ ਦੀ ਟੀਮ ਨੂੰ ਕਾਮਯਾਬੀ ਮਿਲੀ ਫੂਲਪੋਰਟ ਤੋਂ ਅਰੈਸਟ ਕੀਤਾ ਇਹਦੇ ਸੌਰੀ ਕਰਤਾਂ ਯਾਨਕੀ ਇਹਦੀ ਏਜ ਕਿੰਨੀ ਹੈ ਯਾਨਕੀ ਮੈਰਿਡ ਹੈ ਬੰਦਾ ਇਹ ਬੰਦਾ ਮੈਰਿਡ ਹੈ ਮੈਰਿਡ ਹੈ ਜੀ ਇੱਕ ਬੱਚਾ ਹੈ ਇੱਕ ਬੱਚਾ ਹੋਰ ਇਫਤਲਾਵਾ ਕਿਸੇ ਹੋਰ ਦੀ ਇਨਵੋਲਵਮੈਂਟ ਤਾਂ ਨਹੀਂ ਥੈਂਕ ਯੂ ਸੋਮਾ ਤਰਨ ਰੋਇ ਹੋਰ ਵੀ ਨੀਲੇ ਜੀ ਬੱਚੇ ਨੂੰ ਇਹ ਮਾਰਨ ਦਾ ਸਿਰਫ ਜੀ ਮੰਨ ਲਓ ਬੱਚੇ ਨਾਲ ਤੋਈ ਹਰ ਤਰ੍ਹਾਂ ਹਰ ਤਰ੍ਹਾਂ ਸੀ ਜਰ ਰੋਇ ਤਰਨ ਵੀ ਹੱਕ ਕਰਨ ਦੀ ਕੋਸ਼ਿਸ਼ ਕੀਤੀ ਆ ਜਿਹੜਾ ਕਿ ਉਹਨੇ ਲੜਕੇ ਨੇ ਮਨਾ ਕੀਤਾ ਇਹਨੂੰ ਇਹ ਹੋ ਗਿਆ ਵੀ ਮੇਰਾ ਐਕਸਪੋਜ਼ ਜਾ ਕੇ ਕਰੇਗਾ ਦੱਸੇਗਾ ਤੇ ਇਸ ਰੰਜੇਸੀ ਦੇ ਵਿੱਚ ਇਹਦਾ ਗਲਾ ਘੋਟ ਕੇ ਨੇ ਮਾਰਿਆ